ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ।
ਇਹ ਸਾਡੀ ਬਈ ਵੀਡੀਓ ਸਟਾਰਟ ਕਰ ਰਹੇ ਆ ਪਹਿਲੇ ਚੈਨਲ ਤੇ ਚੈਨਲ। ਏ ਆਕੂ ਇੱਥੇ ਕਰ ਜਾ ਯਾਰੀ ਨਹੀਂ ਤਾਂ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ।
ਇਹ ਸਾਡੇ ਚੈਨਲ ਤੇ ਬਈ ਪਹਿਲੀ ਵੀਡੀਓ ਆਉਣ ਲੱਗੀ ਆ। ਇਹ ਆ ਬੰਦਾ ਚੁਗਲਖੋਰ ਆ ਯਾਰ, ਇਹ ਤਾਂ ਪਿੰਡ 'ਚ ਗੱਲ ਡਾ ਦੂਗਾ ਯਾਰ। ਆਪਣੇ ਚੈਨਲ ਦੀ ਚੱਪਲ ਨਾਲ ਲਾਵਾਂਗੇ।
ਓਏ ਚੁੱਪ, ਇਹਨੂੰ ਨਾਲ ਰਲਾ ਲਾਂਗੇ ਨਾਲ। ਇਹ ਕੀ ਜਾਂਦਾ?
ਓਏ ਆਈ ਕਰੀ
ਉਹ ਬਈ ਚੁੱਪ ਕਰ ਜਾ, ਅਸੀਂ ਨਾ ਸਿਰਫ ਵੀਡੀਓ ਬਣਾਈ ਜਾਂਦੇ ਚੈਨਲ ਤੇ।
ਚੁੱਪ ਚੁੱਪ ਨਹੀਂ ਪਿੰਡ ਚ।
ਕੀ ਪਿੰਡ ਜੇ ਰਾਏ ਤਾਂ ਨਾ ਕਰ ਯਾਰ।
ਨਾ ਬਈ, ਪਿੰਡ 'ਚ ਗੱਲ ਨਹੀਂ ਡਾਉਣੀ ਯਾਰ, ਤੈਨੂੰ ਨਾਲ ਲਾਵਾਂਗੇ ਯਾਰ, ਹਾਫ ਦਵਾਂਗੇ ਤੈਨੂੰ ਹਾਫ।
ਗੱਲ ਸੁਣ, ਗੱਲ ਸੁਣ, ਓਏ ਗੱਲ ਸੁਣ।
ਕੀ ਹਾਫ ਕੀ
ਪਹਿਲਾਂ ਮੈਂ ਓਏ ਕੈਮਰਾ ਬੰਦ ਕਰ ਦੇ, ਕੈਮਰਾ ਬੰਦ ਕਰ ਦੇ। ਓਏ ਤੈਨੂੰ ਮੈਂ ਦੱਸਦਾ, ਪੈਸੇ ਬਣਦੇ ਆ ਤੂੰ ਬਈ ਬਣ ਕੇ ਉਹ ਪੈਸੇ ਸੱਚੀ ਬਣਦੇ ਆ, ਆਈਫੋਨ ਲਿਆਵਾਂਗੇ ਆਪਾਂ।
ਕੀ ਪੈਸੇ? ਆਈਫੋਨ ਮੈਨੂੰ ਚਾਹੀਦਾ, ਮੈਂ ਨਾ ਪਿੰਡ ਚ ਗੱਲ ਦਊਂਗਾ, ਮੈਂ ਤੁਹਾਡਾ ਕੰਮ
ਖੜ ਜਾ ਫਿਰ ਤੈਨੂੰ ਦੱਸ
ਤੂੰ ਤਾਂ ਗਿਆ ਬੇਟੇ।
ਹੁਣ ਤਿਆਰ ਆ ਵੀਡੀਓ ਬਣਾਉਣ ਨੂੰ?
ਦੱਸ, ਤਿਆਰ ਆ?
ਪੱਗ ਸਿੱਧੀ ਕਰ ਲੈ, ਵੀਡੀਓ ਬਣਾਉਣੀ ਆ ਆਪਾਂ।
बहुत तकलीफ होती है जब आप योग्य हो और लोग आपकी योग्यता ना पहचाने।
ਰੇਤਾ ਰੂਤਾ ਕਿਵੇਂ ਲਾਈ ਫਿਰਦਾ, ਕੀ ਹੋ ਗਿਆ ਸੀਗਾ?
ਚੱਲ ਚੱਲ ਵੀਡੀਓ ਬਣਾਈਏ।
ਖੇਤੋਂ ਆਇਆ ਸੀਗਾ, ਇਹਦੇ ਲੀੜੇ ਲੂੜੇ ਤਾਂ ਲਿਬੜ ਗਏ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਪਤਾ ਹੀ ਆ ਬਈ ਫਿਰ ਅਸੀਂ।
ਤਾਂ ਇਹ ਬਾਈਆਂ ਨੇ ਆਪਣੇ ਚੈਨਲ ਬਣਾਇਆ, ਆਪਣੇ ਨਾਲ ਨਾਲ ਹੀ ਆ ਬਈ ਇਹਨਾਂ ਦੇ ਹਨਾ ਆਹ ਅਰਸ਼ੀ।
ਸਤਿ ਸ਼੍ਰੀ ਅਕਾਲ ਬਾਈ।
ਨਾਲ ਕੀ ਸਾਡਾ ਭਰਾ ਹੀ ਐ, ਹੈਗਾ ਨਾ ਭਰਾ?
ਹਾਂਜੀ, ਜਮਾ ਸਗਾ ਸਗਾ ਭਰਾ ਬਈ।
गजब बेइज्जती।
ਹਾਂਜੀ, ਇੰਟਰੋਡਕਸ਼ਨ ਸ਼ੁਰੂ ਕਰਾਂਗੇ ਵੀ ਆਪਦਾ ਅਲੱਗ-ਅਲੱਗ ਬੰਦਿਆਂ ਦਾ, ਕੀ ਇਹ ਬੰਦਾ
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਨਾਮ ਕੀ ਹੈ, ਮੇਰਾ ਨਾਮ ਕੀ ਹੈ, ਇਹਦਾ ਨਾਮ ਕੀ ਹੈ।
ਸਾਰਿਆਂ ਨੂੰ
ਤੁਹਾਡਾ ਵੀਰ ਅਰਸ਼ਵੀਰ ਮੇਰਾ ਨਾਮ ਆ, ਅਰਸ਼ਵੀਰ ਸਿੰਘ ਬਰਾੜ। ਮੇਰੀ ਇੰਸਟਾ ਆਈਡੀ ਥੱਲੇ ਮੈਂਸ਼ਨ ਕੀਤੀ ਹੈ ਬਾਈ ਜੀ, ਪਲੀਜ਼ ਜਾ ਕੇ ਫੋਲੋ ਕਰਿਓ। ਤੇ ਹੁਣ ਆਪਾਂ ਜੋਬਨ ਦੀ ਇੰਟਰੋਡਕਸ਼ਨ ਲਵਾਂਗੇ।
ਮੈਂ ਤੁਹਾਡਾ ਜੌਨਪ੍ਰੀਤ ਸਿੰਘ ਸਾਹਿਬ ਬਾਈ, ਤੇ ਆਪਣਾ ਚੈਨਲ ਮਨ ਵੀਰਾਂ ਨੇ ਬਣਾਇਆ ਹਨਾ, ਆਪਾਂ ਮਤਲਬ ਸਾਰੇ ਰਲ ਕੇ ਬਣਾਇਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ।
ਇੰਸਟਾ ਆਈਡੀ
ਤੇ ਮਤਲਬ ਮੇਰੇ
ਕੀ ਇੰਸਟਾ ਆਈਡੀ ਬੋਲੂਗਾ ਉਹ?
ਇੰਸਟਾਗ੍ਰਾਮ ਦੀ ਆਈਡੀ ਬਸ ਥੱਲੇ ਤੁਹਾਨੂੰ ਦਿੱਤੀ ਹੋਈ ਹੈ, ਇੱਥੇ ਥੱਲੇ ਜਾ ਕੇ ਵੇਖ ਲਿਓ, ਠੀਕ ਹੈ ਨਾ? ਤੇ ਫੋਲੋ ਨੂੰ ਵੀ ਫੋਲੋ ਕਰ ਲਿਓ ਗਾਇਸ। ਹੁਣ ਆਪਾਂ ਮਨਿੰਦਰ ਦੀ ਇੰਟਰੋਡਕਸ਼ਨ ਦਿੰਦੇ ਹਾਂ।
ਹੈਲੋ, ਸਤਿ ਸ੍ਰੀ ਅਕਾਲ ਬਈ, ਮੈਂ ਤੁਹਾਡਾ ਆਪਣਾ ਮਨਿੰਦਰ ਸਿੰਘ। ਇਹ ਚੈਨਲ ਆਪਾਂ ਬਣਾਇਆ ਤੁਹਾਡੇ ਮਨੋਰੰਜਨ ਵਾਸਤੇ। ਇਹ ਚੈਨਲ ਤੇ ਆਪਾਂ ਗਾਣਿਆਂ ਦੇ ਕਵਰ ਵੀਡੀਓ ਬਣਾਇਆ ਕਰਾਂਗੇ ਤੇ ਨਾਲੇ ਮੇਰੀ ਇੰਸਟਾ ਆਈਡੀ ਥੱਲੇ ਡਿਸਕ੍ਰਿਪਸ਼ਨ ਆ, ਜਾ ਕੇ ਫੋਲੋ ਕਰਨਾ, ਨਾਲੇ ਦੋਵੇਂ ਭਰਾਵਾਂ ਦੀ ਵੀ ਜਾ ਕੇ ਆਈਡੀ ਫੋਲੋ ਕਰ ਲਿਓ।
ਹਾਂਜੀ, ਮੈਂ ਤੁਹਾਡਾ ਆਪਣਾ ਰੌਕੀ ਤੇ ਤੁਸੀਂ ਮੈਨੂੰ ਜਾਣਦੇ ਹੋਵੋਗੇ। ਇਹ ਆਪਣੇ ਭਰਾਵਾਂ ਨੇ ਚੈਨਲ ਬਣਾਇਆ ਜੀ ਤੇ ਇਹ ਚੈਨਲ ਨੂੰ ਆਪਣਾ ਸਬਸਕ੍ਰਾਈਬ ਕਰ ਲਿਓ। ਮੇਰੀ ਆਈਡੀ ਵੀ ਹੈਗੀ ਆ ਜੀ ਇੱਕ ਰੌਕੀ ਦੇ ਨਾਂ ਤੇ, ਤੁਸੀਂ ਮੇਰੇ ਫੋਲੋ ਕਰ ਲਿਓ ਜੀ। Bye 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 bye.
ਤੁਸੀਂ ਸਾਡੀ ਸਾਰਿਆਂ ਨੇ ਇੰਟਰੋਡਕਸ਼ਨ ਤਾਂ ਸੁਣੀ ਲਈ ਹੋਊਗੀ, ਤੇ ਹੁਣ ਸਾਨੂੰ ਤੁਹਾਨੂੰ ਦੱਸਦੇ ਮੇਨ ਚੀਜ਼। ਸਾਡੀ ਮੇਨ ਚੀਜ਼ ਇਹ ਹੈ, ਅਸੀਂ ਕੋਈ ਮਤਲਬ ਇਹ ਚੈਨਲ ਤੇ ਮੇਨ ਕੈਟਾਗਰੀ ਦੀ ਵੀਡੀਓ ਪਾਉਣੀ ਮਤਲਬ।
ਫਨੀ ਵੀਡੀਓਜ਼ ਪਾ ਸਕਦੇ, ਗਾਣਾ ਵੀ ਕਵਰ ਕਰ ਸਕਦੇ।
ਕਦੇ ਸ਼ਾਰਟਸ ਵੀ ਆ ਸਕਦੇ ਆ, ਸਾਡੇ ਇੰਸਟਾ ਆਈਡੀ ਤੇ ਜਾ ਕੇ ਤੁਸੀਂ ਰੀਲਾਂ ਵੀ ਵੇਖ ਸਕਦੇ ਹੋ।
ਹਾਂਜੀ, ਸਾਰਾ ਦਿਨ ਅਸੀਂ ਉਦੋਂ ਸ਼ਾਰਟਸ ਪਾ ਦਿਆ ਕਰਾਂਗੇ।
ਅਸੀਂ ਸਟੂਡੈਂਟ ਹੈਗੇ ਆ, ਅਸੀਂ ਪੜ੍ਹਨੇ ਵੀ ਜਾਂਦੇ ਆ
ਹਾਂਜੀ,
ਹਾਂਜੀ,
ਸਕੂਲ ਕਿਸੇ ਦਿਨ ਸਾਡੀ।
ਤੇ ਸ਼ਾਰਟਸ ਪਾ ਦਾਂਗੇ ਰੋਜ਼ ਬਈ 6 ਵਜੇ ਤੋਂ ਬਾਅਦ ਵੀਡੀਓ ਕਰ, ਜੇ ਐਤਵਾਰ ਹੋਇਆ ਫਿਰ ਤਾਂ 2-3 ਵਜੇ ਤੋਂ ਬਾਅਦ ਵੀਡੀਓ ਪਾ ਦਿਆ ਕਰਾਂਗੇ ਅਸੀਂ।
ਹਾਂਜੀ,
ਤੇ ਆਪਣੀ ਆਹ ਵੀਡੀਓ ਜੇ ਤੁਹਾਨੂੰ ਪਸੰਦ ਆਈ ਹੋਈ ਤਾਂ ਲਾਈਕ ਜ਼ਰੂਰ ਕਰ ਦਿਓ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਤੇ ਨਾਲੇ ਤੁਹਾਨੂੰ ਮਤਲਬ ਸਾਡੇ ਨਵੀਂ ਨਵੀਂ ਵੀਡੀਓ ਦਾ ਮਤਲਬ ਮਨੋਰੰਜਨ ਹੋਊਗਾ, ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ।
ਤੇ ਬਾਈ
ਸਾਡੇ ਚੈਨਲ ਥੱਲੇ ਆ ਕਮੈਂਟ ਵੀ ਕਰ ਦਿਓ ਅਗਲੀ ਵੀਡੀਓ ਕਿਹੜੀ ਲੈ ਕੇ ਆਈਏ ਅਸੀਂ।
ਹਾਂਜੀ।
ਫਨੀ ਕੇ ਗਾਣਾ ਕਵਰ ਕਰਨਾ ਬਾਈ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਚੰਗੋ ਜੀ, ਅਗਲੀ ਵਾਰੀ ਮਿਲਦੇ ਆ ਤੁਹਾਨੂੰ ਬਸ।
ਹਾਂਜੀ।